ਆਲਿਓ ਬੁਲਾਉਂਦਾ ਤੁਹਾਨੂੰ ਮੈਂ ਆਪ ਨਹੀਂ ਉਹ ਤੁਸੀਂ ਲੋਕਾਂ ਕੋਲੇ ਕਹਿੰਨੇ ਹਾਂ ਬੁਲਾਉਣਾ ਛੱਡ ਤਾ ਪਰ ਇੱਕ ਚੀਜ਼ ਆ ਮੈਨੂੰ ਮੜਿਆ ਅਫਸੋਸ ਵੀ ਹੋ ਰਿਹਾ ਵੀ ਜਿਹੜੇ ਬੰਦੇ ਉਹ ਤੋਂ ਬਾਈ ਜਿਉਂਦੇ ਹੋਣ ਕਰਕੇ ਆਉਂਦੇ ਹੁੰਦੇ ਸੀਗੇ ਅੱਜ ਉਹ ਮੈਨੂੰ ਦਿਖਦੇ ਹੀ ਨਹੀਂ ਕਿਤੇ ਜੀ ਸਾਰਿਆਂ ਨੂੰ 3 ਸਾਲ ਹੋ ਗਏ ਆ ਬਹੁਤ ਵੱਡਾ ਘਾਟਾ ਜਿਹੜਾ ਇੰਡਸਟਰੀ ਨੂੰ ਪਿਆ ਮਾਨਸਾ ਜ਼ਿਲ੍ਹੇ ਨੂੰ ਮੂਸੇਰ ਨੂੰ ਪਿਆ ਅੱਜ ਕਿਤੇ ਨਾ ਕਿਤੇ ਆਪਾਂ ਦੇਖਦੇ ਆ ਜਦੋਂ ਬਾਈ ਦਾ ਜਨਮ ਦਿਨ ਹੁੰਦਾ ਆ ਇੱਥੇ ਬਹੁਤ ਵੱਡਾ ਕੱਟ ਹੁੰਦਾ ਹੈ ਉਹਦੇ ਵਿੱਚ ਰੌਣਕਾਂ ਵੀ ਲੱਗਦੀਆਂ ਬਈ ਇਹਦੇ ਬਾਰੇ ਕੀ ਕਹੋਗੇ ਤੁਸੀਂ ਰੌਣਕਾਂ ਦਾ ਵੀਰੇ ਦੇਖੋ ਅੱਜ ਚਾਹੇ ਆਪਣੇ ਵਿਚਕਾਰ ਬਈ ਨਹੀਂ ਹੈਗਾ ਫੇਰ ਵੀ ਨਾ ਤੁਹਾਨੂੰ ਉਹਨਾਂ ਦਾ ਜਿਹੜਾ ਪਿਆਰ ਆ ਜਜਵਾ ਲੋਕਾਂ 'ਚ ਉਹ ਅੱਜ ਤੱਕ ਵੀ ਘੱਟ ਨਹੀਂ ਹੋਇਆ ਉਤੋਂ ਜ਼ਿਆਦਾ ਵਧੀਆ ਤੇ ਮੈਨੂੰ ਲੱਗਦਾ ਇੰਨੇ ਤਾਂ ਸਿੰਗਰ ਨਹੀਂ ਮਸ਼ਹੂਰ ਜਿੰਨੇ ਬਾਈ ਦੇ ਸੰਤ ਮਸ਼ਹੂਰ ਆ ਨਾ ਗੱਡੀਆਂ ਵਗੈਰਾ ਇੰਨੇ ਲੋਕਾਂ ਨੂੰ ਪਿਆਰ ਨਹੀਂ ਮਿਲਦਾ ਜਿੰਨਾ ਬਾਈ ਦੇ ਸੰਤਾਂ ਨੂੰ ਮਿਲਦਾ ਇੱਥੇ ਲਾਲੋਪਤ ਸਾਹਿਬ ਤੁਸੀਂ ਵੀ ਕਿੰਨਾ ਕੁ ਬਾਈ ਦਾ ਜਾ ਲੋਕਾਂ ਦੇ ਵਿੱਚ ਹਲੇ ਤੱਕ ਉਹ ਨਹੀਂ ਪਹਿਲਾ ਕਿੰਨੀ ਕਵਾਰ ਮਿਲਣ ਦਾ ਪੈ ਜਾਂਦਾ ਗੱਲਾਂ ਬਾਤਾਂ ਕਰਨ ਦਾ ਮੌਕਾ ਮਿਲਿਆ ਬਹੁਤ ਵਾਰ ਬਈ ਹਾਂ ਬਹੁਤ ਪਹਿਲੀ ਵਾਰ ਬਈ ਨੂੰ ਮੈਂ ਮਿਲਿਆ ਸੀਗਾ ਆਪਣੇ ਪਿੰਡ ਆਪਣੇ ਪਿੰਡੋਂ ਦੀ ਮਾਸੀ ਆ ਗਈ ਉੱਥੇ ਉਹ ਕਣਕ ਦੀ ਰਿ ਵੜਾਉਣ ਆਉਣਾ ਹੁੰਦਾ ਸੀ ਬਈ 911 ਲੈ ਕੇ ਉਦੋਂ 911 ਤੇ ਆਇਆ ਆਇਆ ਸੀ ਤੇ ਕੋਲੇ ਤੇ ਉੱਥੇ ਆਉਣਾ ਹੁੰਦਾ ਸੀ ਆਪਣਾ ਖੇਤ ਨਾਲ ਆ ਜਮਾ ਉਦੋਂ ਮਿਲਿਆ ਸੀ ਪਹਿਲੀ ਵਾਰ ਬਾਈ ਜਮਾ ਤੇ ਉਹ ਵੈਸੇ ਦਾ ਮੂਲ ਕੋ ਕੇ ਰੱਖਦਾ ਸੀ ਪਰ ਜਦੋਂ ਮੰਡੀ ਤੱਕ ਜਾਂਦਾ ਸੀ ਲੋਕ ਉਹਦੇ ਮਗਰ ਜਿਵੇਂ ਪ੍ਰੂਪਿਆ ਨਹੀਂ ਜਾਂਦਾ ਹੁੰਦਾ ਸੀਗਾ ਐ ਟਰੈਕਟਰ ਦੇ ਮਗਰ ਲੋਕ ਭੱਜੇ ਜਾਣੇ ਮੰਡੀ ਤੋਂ ਮੰਡੀ ਤੋਂ ਵਾਪਸ ਖੇਤ ਜਿੰਨੇ ਢੇੜੇ ਲਾਉਣੇ ਐ ਫਿਰਦਾ ਰਹਿੰਦਾ ਸੀ ਆ ਤੇ ਦੂਆ ਬਸ ਹੌਲੀ ਹੌਲੀ ਬਾਈ ਡੈਵੀ ਦੰਦੀਵਾਲ ਕਰਕੇ ਲਿਆ ਆ ਜਾਈ ਪੈਗੀ ਫਿਰ ਬੋਟਾਂ 'ਚ ਮਿਲਿਆ ਕਾਫੀ ਵਾਰੀ ਤੇ ਹੌਸਲਾ ਦਿੰਦਾ ਸੀ ਵਧੀਆ ਔ ਬਲਾਉਣਾ ਛੜਤੇ ਵਾਲਾ ਗਾਣਾ ਪਹਿਲਾਂ ਹੀ ਕਹਿੰਦਾ ਸੀ ਕਹਿੰਦਾ ਗਾਣਾ ਹੀ ਚੱਲੂਗਾ ਤੇਰਾ ਇਹਦੇ ਕਰਕੇ ਹਿੱਟ ਹੋਏਗਾ ਤੂੰ ਉਹ ਸੱਚ ਹੋ ਗਿਆ ਬਾਈ ਨੂੰ ਸੁਣਾਇਆ ਸੀ ਉਦੋਂ ਹਾਂ ਸੁਣਾਇਆ ਸੀ ਸਾਡੇ ਦਰਸ਼ਕਾਂ ਵੀ ਤੋਂ ਲਾਈ ਨਾ ਉਹ ਸੁਣਾਦਾਗਾ ਹੋ ਕੀਨੇ ਡੱਕਣੋਂ ਬਚਾਇਆ ਕੀਨੇ ਖਿੱਚਿਆਂ ਨੇ ਲੱਤਾਂ ਬਸ ਰੱਬ ਹੀ ਨਾ ਮਾਰੇ ਉੰਜ ਮਾਰਦੇ ਆ ਲੱਖਾਂ ਬੰਦਾ ਕੱਲਾ ਕੱਲਾ ਹਦ ਰੱਖੀ ਬੈਠੀਆਂ ਨੇ ਅੱਖਾਂ ਪਉ ਤੁਸੀਂ ਬੁੱਲਿਆਂ ਤੋਂ ਦੇਖੀ ਕਿ ਮੈਂ ਬਣਦਾ ਬਰੋਲਾ ਸਾਰੇ ਮਾਨਸੇ ਨੂੰ ਪਤਾ ਕੌਣ ਭਰੀ ਕਿ ਨਾ ਹੌਲਾ ਪਿੰਡ ਸੋਚੇ ਉਹ ਨਾ ਸੇਵਕ ਡਰਦਾ ਛੱਡ ਗਿਆ ਉਹਦਾ ਚੱਲਦਾ ਏ ਹਲੇ ਸਕਸੈਸ ਨਾਲ ਰੌਲਾ ਉਹਨਾਂ ਨਾਲ ਹੁਣ ਸ਼ਰਿਆਮ ਖੜਕੂ ਔ ਜਿੰਨਾਂ ਨਾਲ ਪੈਗ ਖੜਕਾਉਣਾ ਛੱਡ ਤਾ ਸਾਲਿਓ ਬੁਲਾਉਂਦਾ ਤੁਹਾਨੂੰ ਮੈਂ ਆਪ ਨਹੀਂ ਉਹ ਤੁਸੀਂ ਲੋਕਾਂ ਕੋਲੇ ਕਹਿੰਨੇ ਓ ਬੁਲਾਉਣਾ ਛੱਡ ਤਾ ਇਹ ਗਾਣੇ ਨੂੰ ਕਹਿੰਦਾ ਸੀ ਬਾਈ ਕਹਦਾ ਚੱਲ ਕਿਤੇ ਨਾ ਕਿਤੇ ਇਹ ਫਰਕ ਵੀ ਪੈਣਾ ਕਿਉਂਕਿ ਜਿਵੇਂ ਬਾਈ ਦੀ ਤਿੱਖੀ ਕਲਮ ਸੀ ਉਵੇਂ ਦੇਖਦੇ ਆ ਕਿ ਜਿੰਨੇ ਵੀ ਮਾਨਸਾ ਜਿਹਦੇ ਦੇ ਜਿਵੇਂ ਤੁਸੀਂ ਜੋ ਨਾਮਵਰ ਕਲਾਕਾਰ ਸਾਰਿਆਂ ਦੀ ਕਲਮ ਉਵੇਂ ਤਿੱਖੀ ਆ ਹਾਂ ਓਏ ਓਏ ਮੇਰਾ ਭਾਈ ਆਪਣੇ ਜਿਹੜੇ ਮਾਨਸੇ ਵਾਲੇ ਤੁਹਾਨੂੰ ਪਤਾ ਹੀ ਏਰੀਆ ਸਿੱਧ ਪੱਧਰੇ ਜੇ ਬੰਦੇ ਆ ਵੈਸੇ ਤਾਂ ਜਾਣ ਬਾਰ ਦਿੰਦੇ ਆ ਜੇ ਕੋਈ ਤੋਖਾ ਧੜੀ ਕਰਦਾ ਫਿਰ ਜਰਦੇ ਵੀ ਘਟ ਆ ਫਿਰ ਸਿੱਧੇ ਵੀ ਹੋ ਜਾਂਦੇ ਆ ਉਹ ਚੀਜ਼ਾਂ ਦਾ ਇਹ ਨਤੀਜਾ ਵੀ ਇਦਾਂ ਦੇ ਗਾਣੇ ਬਣੇ ਆ ਉਹ ਚੱਕਰ ਆ ਬਸ ਤੇ ਅੱਜ ਦੇਖਦਾ ਵੀ ਕਾਫੀ ਇਕੱਠਾ ਲੋਪ ਇੱਥੇ ਆਇਆ ਉਦੋਂ 29 ਮਈ ਨੂੰ ਵੀ ਆਏ ਸੀ ਤੇ ਅੱਜ ਵੀ ਪਰ ਇੱਕ ਚੀਜ਼ ਦਾ ਮੈਨੂੰ ਬੜਾ ਅਫਸੋਸ ਵੀ ਹੋ ਰਿਹਾ ਵੀ ਜਿਹੜੇ ਬੰਦੇ ਉਦੋਂ ਬਾਈ ਜਿਉਂਦੇ ਹੋਣ ਕਰਕੇ ਆਉਂਦੇ ਹੁੰਦੇ ਸੀਗੇ ਅੱਜ ਉਹ ਮੈਨੂੰ ਦਿਖਦੇ ਹੀ ਨਹੀਂ ਕਿਤੇ ਉਹ ਚੀਜ਼ ਦਾ ਮੈਨੂੰ ਲੱਗਦਾ ਵੀ ਫਾਇਦਿਆਂ ਤੱਕ ਹੀ ਲੋਕ ਸੀਮਤ ਰਹੇਗੇ ਫਾਇਦੇ ਇੱਕ ਗੀਤ ਦੇ ਵਿੱਚ ਜ਼ਿਕਰ ਵੀ ਕੀਤਾ ਬਾਈ ਨੇ ਬਹੁਤ ਧਰਕੇ ਧੋਕੇ ਉਹ ਉਹ ਹਰਖ ਨਿਕਲੀ ਜਾਂਦਾ ਫਿਰ ਉਹ ਬਾਈ ਹੁਣ ਤਾਂ ਹਰ ਇੱਕ ਨੂੰ ਕਹਿ ਨਹੀਂ ਸਕਦਾ ਫਿਰ ਕੱਲ ਮਰਾ ਹੀ ਬੰਦਾ ਮਾਰ ਦਿੰਦਾ ਹਨਾ ਤੇ ਉਹ ਚੀਜ਼ਾਂ 바ਕੀ ਸਹੀ ਨੇ ਵੀ ਫਾਇਦੇ ਕੂਦੇ ਲੈ ਕੇ ਅਨਫੋ ਕੀਹਨਾਂ ਅਨਫੋਲੋ ਕਰ ਜਾਂਦੇ ਆ ਉਹ ਚੀਜ਼ਾਂ ਹੋਈਆਂ ਨੇ ਬਾਈ ਕਿਤਨਾ ਕਿਤੇ ਵੀ ਜਿਹੜੇ ਬੰਦੇ ਨੇ ਉਦੋਂ ਫਾਇਦੇ ਲਈ ਸੀ ਅੱਜ ਮੈਨੂੰ ਇੱਥੇ ਦਿਖੇ ਨਹੀਂਗੇ ਨਾ ਪਹਿਲਾਂ ਆਏ ਜਦੋਂ ਲੱਗਦਾ ਜਿਹੜੇ ਤਿੰਨ ਗੀਤ ਆਇਆ ਉਹਨਾਂ ਲੋਕਾਂ ਤੇ ਠੁਕਦੇ ਆ ਮਹਾ ਜਮਾ ਵੀਰੇ ਅੱਜ ਆਏ ਲੱਗਦਾ ਆਪਣਾ ਵੀ ਆ ਗਾਣਾ ਮੇਰਾ ਜਿਹੜਾ ਟੇਕ 1 ਨੋਟਿਸ ਆ ਮੈਨੂੰ ਆਇਆ ਲੱਗਦਾ ਇਹ ਮੇਰਾ ਗਾਣਾ ਤੇ ਬਾਈ ਨੇ ਹੱਬ ਦੇ ਲਿਖਿਆ ਸੀ ਨਾ ਕਈ ਉਹਨਾਂ ਦੇ ਨਾਲ ਰਹਿਣ ਵਾਲਿਆਂ ਦੇ ਤੁਹਾਨੂੰ ਪਤਾ ਜਿਹੜਾ ਬੰਦਾ ਨਾਲ ਰਹਿੰਦਾ ਉਹ ਜਦੋਂ ਗਦਾਰੀ ਕਰ ਜਾਂਦਾ ਉਹ ਚੀਜ਼ ਦਾ ਜਦੋਂ ਬੰਦਾ ਹਾਰਟ ਹੁੰਦਾ ਨਾ ਉਹ ਸਭ ਤੋਂ ਵੱਡਾ ਦੁੱਖ ਆ ਫਿਰ ਉਹ ਤੋਂ ਬੰਦਾ ਅੱਕ ਕੇ ਇਹ ਚੀਜ਼ ਲਿਖਣੀ ਪਣਦੀ ਆ ਹੋਰ ਤਾਂ ਕੀ ਕਰੇ ਬੰਦਾ ਹੀ ਕੋਈ ਬਾਈ ਦੀ ਐਵੇਂ ਦੀ ਗੱਲ ਵੀ ਯਾਦ ਆਉਂਦੀ ਹੈ ਜਿਹਦੇ ਵਿੱਚ ਐ ਲੱਗਦਾ ਵੀ ਉਹ ਗੱਲ ਕਰਕੇ ਮੈਂ ਕਿਤੇ ਨਾ ਕਿਤੇ ਸਕਸੈਸフル ਹੋ ਜਾਊਗਾ ਜਾਂ ਟਾਰਗੇਟ ਵੱਡਾ ਲੈ ਕੇ ਤੱਕ ਪਹੁੰਚਿਆ ਉਹ ਉਹ ਰੀਅਲ ਟੈਲੈਂਟ ਨੂੰ ਪ੍ਰਮੋਟ ਕਰਦੇ ਸੀ ਜ਼ਿਆਦਾ ਵੀ ਜਿਵੇਂ ਹਰ ਇੱਕ ਨੂੰ ਕਹਿੰਦੇ ਸੀ ਵੀ ਜਿਹਦੀ ਬਾਜ ਵਧੀਆ ਸੀ ਕਲਮ ਵਧੀਆ ਸੀ ਉਹ ਐ ਨਹੀਂ ਕਹਿੰਦੇ ਸੀ ਵੀ ਤੂੰ ਨਹੀਂ ਹੈ ਨਾ ਉਹ ਕਹਿੰਦਾ ਵੀ ਤੂੰ ਮਿਹਨਤ ਕਰਾ ਤੇ ਜੇ ਤੇਰੇ 'ਚ ਟੈਲੈਂਟ ਹੈਗਾ ਤੂੰ ਇੱਕ ਦਿਨ ਜ਼ਰੂਰ ਚੱਲੇਗਾ ਅੱਜ ਨਹੀਂ ਤੂੰ ਲੇਟ ਜ਼ਰੂਰ ਹੋ ਸਕਦਾ ਪਰ ਆਪਦਾ ਹੌਸਲਾ ਨਾ ਛੱਡੀ ਤੇ ਆਪਣਾ ਕਰਮ ਨਾ ਛੱਡੀ ਤੂੰ ਜਰੂਰ ਕਾਮਯਾਬ ਹੋਏਗਾ ਇੰਨੀ ਗੱਲ ਬੰਦਾ ਇਹਦੋਂ ਕਹੇਦੇ ਕਿ ਚੱਲਿਆ ਹੋਇਆ ਇਨਸਾਨ ਤੇ ਫਿਰ ਫੋਸਲਾ ਦੂਣਾ ਤੀਣਾ ਹੋ ਜਾਂਦਾ ਆਪਣੇ ਕੋਲ ਤਾਂ ਚਲੋ ਪ੍ਰਮਾਤਮਾ ਦੀ ਕਿਰਪਾ ਨਾਲ ਆਵਾਜ਼ ਵਧੀਆ ਸੀ ਮੈਨੂੰ ਤਾਂ ਕਹਿੰਦਾ ਸੀ ਬੱਬਾ ਤੂੰ ਤਾਂ ਅੱਜ ਨਹੀਂ ਤਾਂ ਕੱਲ ਹੋ ਜੂਗਾ ਤਰਾ ਬਿਲਕੁਲ ਬਾਈ ਪਰ ਇੱਕ ਦੁੱਖ ਹੈ ਬਈ ਜੇ ਕਿਤੇ ਜਿਉਂਦਾ ਹੁੰਦਾ ਨਾ ਤੇ ਅੱਜ ਨੂੰ ਬਾਈ ਮੇਰੇ ਨਾਲ ਵੀ ਮਨਾਂ ਦਾ ਗਾਣਾ ਗੂਣਾ ਕੱਢ ਲੈਂਦਾ ਅੱਜ ਨੂੰ ਜੇ ਕਿਤੇ ਸਿਸਟਮ ਜਿਉਂਦਾ ਰਹਿ ਜਾਂਦਾ ਕਲੈਬ ਹੁੰਦੀ ਹਾਂ ਹਾਂ ਕਲੈਬ ਨਹੀਂ ਚਾਹੀ ਮੇਰਾ ਇਕੱਲੇ ਦਾ ਕਰਾਉਂਦਾ ਅੱਛਾ ਹਾਂ ਆਪਦੇ ਹਸਾਬ ਨਾਲ ਮੈਨੂੰ ਲੱਗਦਾ ਸੀ ਕਿ ਉਹ ਕੰਮ ਦੇ ਨੇੜੇ ਸੀ ਪਰ ਰੱਬ ਨੂੰ ਹੋਰ ਮਨਜ਼ੂਰ ਸ਼ੁਆ ਕਰਕੇ ਕਈ ਇਹ ਵੀ ਦੇਖਿਆ ਬਈ ਗੁਰਤਾਜ ਕਈ ਜਿਹੜੇ ਉਸ ਟਾਈਮ ਕਲਾਕਾਰ ਆਉਂਦੇ ਸੀ ਬੜੀ ਚੜਾਈ ਕਰਕੇ ਉਹ ਬਾਈ ਦੇ ਸਿਰ ਤੇ ਜਿਨ੍ਹਾਂ ਨਾਲ ਕਲੈਪ ਕਰ ਲਿਆ ਉਹ ਵੀ ਹੁਣ ਕਦੀ ਕਦਾਈ ਬਸ ਐ ਲਾਲ ਵੀ ਮੌਸਮ ਵਾਂਗੂ ਹੀ ਆਉਂਦੇ ਆ ਪਤਾ ਨਹੀਂ ਬਈ ਕੀ ਚੱਕਰ ਪੈ ਗਿਆ ਜਾਂ ਤਾਂ ਉਹ ਆਉ ਭਗਤ ਪਾਲਦੇ ਆ ਚੀ ਦੀ ਵੀ ਜੋ ਇੱਥੇ ਨਹੀਂ ਮਿਲਦੀ ਜਾ ਫਿਰ ਕੋਈ ਪਈ ਹੋਰ ਕਾਰਨ ਹੋ ਸਕਦਾ ਕੋਈ ਗੁੱਸਾ ਗਿਲਾ ਹੋਊਗਾ ਜਾਂ ਅਗਰ ਲੋਕਾਂ ਦਾ ਤਾਨਾ ਮੇਣਾ ਹੋਊਗਾ ਕੋਈ ਵੀ ਹੈ ਨਾ ਪਰ ਇੱਥੇ ਹੁਣ ਆਉਂਦੇ ਨਹੀਂ ਲੋਕ ਪਹਿਲਾਂ ਉਹ ਜਿਹੜੇ ਵੈਸੇ ਜਿਹੜੇ ਆਮ ਜਨਤਾ ਆਮ ਉਹਦੇ ਚਾਹਣ ਵਾਲੇ ਆ ਉਹਦਾ ਤਾਂ ਭੀੜ ਨਹੀਂ ਖਤਮ ਹੁੰਦੀ ਪਰ ਜਿਹੜੇ ਪਰਸਨਲ ਹੀ ਮਿਲਦੇ ਸੀ ਲੋਕ ਉਹ ਹੁਣ ਬਹੁਤ ਘੱਟ ਆਉਂਦੇ ਆ ਗੱਲ ਕਰੀਏ ਬਾਈ ਗੁਣਕਾਜ ਦੰਦੀਵਾਲ ਦਾ ਹੁਣ ਟਰੈਕ ਜਿਹੜਾ ਆ ਉਹਦੇ ਵੀ ਦੋ ਗੋਲ ਜ਼ਰੂਰ ਜਿਹੜਾ ਨਵਾਂ ਆ ਰਿਹਾ ਜਿਹੜਾ ਨਵਾਂ ਆ ਰਿਹਾ ਈ ਹਾਂਜੀ ਕਿਹੜਾ ਸੁਣਾਈਏ ਦੋ ਤਿੰਨ ਆ ਰਹੇ ਹੈ ਜਿਹੜਾ ਐ ਆ ਵੀ ਜਮਨ ਦਿਲੋਂ ਵੀ ਆ ਤਾਂ ਮੈਂ ਜਮਨ ਫਿਫਰੇ ਟੈਂਕ ਅੱਛਾ ਉਹ ਸੁਣਾ ਰਗਾ ਹਉ ਮੌਤ ਦੀ ਅੱਖ ਚੋਂ ਅੱਖ ਨਹੀਂ ਕੱਢਦਾ ਤੂੰ ਨਹੀਂ ਕੱਢਦੀ ਮੇਰੇ ਚੋਂ ਉਹ ਸੱਚ ਚਮਕੀਲਾ ਕਹਿ ਗਿਆ ਪਿੱਛੋਂ ਕੀ ਬਣਦਾ ਬੁੱਲ ਤੇਰੇ ਤੋਂ ਹੱਥ ਕਿਵੇਂ ਕੋਈ ਬਾਜੂ ਨਹੀਂ ਦੱਸ ਯਾਰ ਪਤੰਤਰ ਨੂੰ ਦੁਨੀਆ ਜਿੱਤਣੀ ਆਉਂਦੀ ਐ ਨਹੀਂ ਤੇਰੇ ਯਾਰ ਸ਼ਿਕੰਦਰ ਨੂੰ ਔਰ ਦੁਨੀਆ ਜਿੰਤਣੀ ਆਉਂਦੀ ਐ ਨੀ ਤੇਰੇ ਯਾਰ ਸ਼ਿਕੰਦਰ ਨੂੰ